ਤੋਰਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਕਬੀਰ ਜੀ। ਹੋਏ ਜੋ ਦੀਸੈ ਅੰਬਰ ਤਾਰੇ, ਕਿਨ ਹੋਏ ਚੀਤੇ ਚੀਤਨ ਹਾਰੇ। ਹੋਏ ਜੋ ਦੀਸੈ ਅੰਬਰ ਤਾਰੇ, ਕਿਨ ਹੋਏ ਚੀਤੇ ਚੀਤਨ ਹਾਰੇ। ਕਹੋ ਰੇ ਪੰਡਤ ਅੰਬਰ ਕਾ ਸਿਉ ਲਾਗਾ, ਬੂਝੈ ਬੂਝਨ ਹਾਰ ਸੁਭਾਗਾ। ਰਹਾਉ। ਸੂਰਜ ਚੰਦ ਕਰੈ ਉਜਿਆਰਾ, ਸਾਮੈ ਪਸਰਿਆ ਬ੍ਰਹਮ ਪਸਾਰਾ। ਕਹੋ ਕਬੀਰ ਜਾਣੈਗਾ ਸੋਏ, ਹਿਰਦੈ ਰਾਮ ਮੁਖ ਰਾਮੈ ਹੋਏ। ਕਹੈ ਕਬੀਰ ਜਾਣੈਗਾ ਸੋਏ, ਹਿਰਦੈ ਰਾਮ ਮੁਖ ਰਾਮੈ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦੂਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਗੁਰਤਾ ਗੱਦੀ ਵੀ ਹੈ, ਦਿਵਸ ਹੈ। ਸੋ ਸਰਬੱਤ ਸੰਗਤਾਂ ਨੂੰ ਗੁਰਤਾ ਗੱਦੀ ਦਿਵਸ ਦੀਆਂ ਵੀ ਲੱਖ ਲੱਖ ਵਧਾਈਆਂ। ਧੰਨ ਧੰਨ ਪਰਮੇਸ਼ਰ ਦੇ ਅਨੰਨ ਪਿਆਰੇ ਭਗਤ, ਭਗਤ ਕਬੀਰ ਸਾਹਿਬ ਜੀ, ਸ੍ਰੀ ਗ੍ਰੰਥ ਸਾਹਿਬ ਜੀ ਦੇ 329 ਅੰਗ ਉੱਪਰ ਸੁਭਾਏ ਮਾਨ ਗਉੜੀ ਬਾਣੀ ਕਬੀਰ ਜੀਓ ਕਾ 29ਵਾਂ ਸ਼ਬਦ ਹੈ, ਜਿੱਥੇ ਬ੍ਰਾਹਮਣਾਂ ਨੇ ਬਨਾਰਸ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਕਰਮਕਾਂਡ ਚਲਾਏ ਸਨ, ਤਰ੍ਹਾਂ ਤਰ੍ਹਾਂ ਦੀਆਂ ਰੀਤੀਆਂ ਕੁਰੀਤੀਆਂ ਚਲਾਈਆਂ ਸਨ।
ਜਿਹੜੇ ਸੋਚਦੇ ਸਨ ਕਿ ਅਸੀਂ ਅਨੇਕਾਂ ਤਰ੍ਹਾਂ ਦੇ ਉਪਾਅ ਕਰਕੇ ਕੁਝ ਬਦਲ ਸਕਦੇ ਹਾਂ, ਤਾਂ ਭਗਤਾਂ ਨੇ ਦੱਸਿਆ ਕਿ ਇਹ ਸਭ ਕਰਨ ਕਾਰਨ ਪਰਮੇਸ਼ਰ ਹੈ, ਮਨੁੱਖ ਦੇ ਹੱਥ ਵਸ ਕੁਛ ਨਹੀਂ ਹੈ। ਹਾਂ, ਇੱਕ ਹੈ ਜੋ ਬਾਬੇ ਨਾਨਕ ਨੇ ਸੁਨੇਹਾ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਚਾਰ ਉਦਾਸੀਆਂ ਲਾਉਣ ਤੋਂ ਬਾਅਦ ਕਰਤਾਰਪੁਰ ਵਸ ਕੇ ਪਾਤਸ਼ਾਹ ਨੇ ਸੰਸਾਰ ਨੂੰ ਕਿਰਤ ਕਰਨਾ ਵੀ ਸਿਖਾਇਆ। ਮਾਨੋ ਉਹ ਉਹਨਾਂ ਦਾ ਮੈਸੇਜ ਹੈ, ਉਪਦੇਸ਼ ਹੈ। ਤਾਂ ਕਬੀਰ ਸਾਹਿਬ ਜੀ ਉਹਨਾਂ ਪੰਡਤਾਂ ਦੇ ਨਾਲ ਵਿਚਾਰ ਚਰਚਾ ਕਰਦੇ ਹੋਏ ਬਚਨ ਕਰਦੇ ਹਨ, ਗੌੜੀ ਕਬੀਰ ਜੀ, ਓਏ ਜੋ ਦੀਸੈ ਅੰਬਰ ਤਾਰੇ, ਕਿਨੋ ਏ ਚੀਤੇ ਚੀਤਨ ਹਾਰੇ। ਮੈਨੂੰ ਦੱਸੋ ਬਈ ਆਕਾਸ਼ ਦੇ ਵਿੱਚ ਤਾਰੇ ਕਿਹਨੇ ਚਿੱਤਰਕਾਰੀ ਕੀਤੀ ਹੈ, ਕਿਹੜੇ ਚਿੱਤਰਕਾਰ ਦਾ ਉਹ ਕੰਮ ਹੈ? ਭਾਵ ਜੋ ਸੁੰਦਰ ਤਾਰੇ ਚਮਕਦੇ ਆ ਹਨੇਰੇ ਦੇ ਵਿੱਚ ਰਾਤ ਨੂੰ, ਉਹਨਾਂ ਨੂੰ ਆਕਾਸ਼ਾਂ ਵਿੱਚ ਚਿੱਤਰਨ ਵਾਲਾ, ਬਣਾਉਣ ਵਾਲਾ ਕਿਹੜਾ ਚਿੱਤਰਕਾਰ ਹੈ? ਔਰ ਅਗਲੇ ਪੰਕਤ ਵਿੱਚ ਕਹਿੰਦੇ ਹਨ, ਕਹੋ ਰੇ ਪੰਡਤ ਅੰਬਰ ਕਾਸਿਓ ਲਾਗਾ। ਪੰਡਤ ਜੀ ਮੈਨੂੰ ਇਹ ਦੱਸੋ ਵੀ ਜਿਹੜਾ ਉੱਪਰ ਆਕਾਸ਼ ਹੈ, ਅੰਬਰ ਹੈ, ਇਹਨੂੰ ਪਰਮੇਸ਼ਰ ਨੇ ਕਿੱਥੇ ਖੜਾਇਆ, ਕਾਹਦੇ ਨਾਲ ਖੜਾਇਆ? ਇਹਨੂੰ ਕੋਈ ਪਿੱਲਰ ਨਹੀਂ ਲੱਗਿਆ ਥੱਲਿਓਂ ਤੇ ਉੱਤੋਂ ਇਸ ਨੂੰ ਕੁਛ ਨਹੀਂ ਲੱਗਿਆ, ਇਹ ਕਾਹਦੇ ਨਾਲ ਖੜਾ ਹੈ, ਮੈਨੂੰ ਦੱਸਣਾ ਕਰੋ। ਕਿਉਂਕਿ ਕਬੀਰ ਸਾਹਿਬ ਜੀ ਵੀ ਬਨਾਰਸ ਵਿੱਚ ਰਹਿੰਦੇ ਹਨ ਔਰ ਬਨਾਰਸ ਵਿੱਚ ਹੀ ਗੁਰੂ ਪਿਆਰੋ ਕਾਸ਼ੀ ਹੈ ਹਿੰਦੂ ਮਤ ਦੀ। ਉੱਥੇ ਬੜੇ ਹਿੰਦੂ ਮਤ ਦੇ ਵਿਦਵਾਨ ਪੈਦਾ ਹੋਏ ਆ ਔਰ ਉੱਥੇ ਜਾ ਕੇ ਉਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਵਿਚਾਰ ਚਰਚਾਵਾਂ ਕੀਤੀਆਂ ਔਰ ਕੁਝ ਐਸੀਆਂ ਰੀਤਾਂ ਕੁਰੀਤਾਂ ਵੀ ਚਲਾ ਦਿੱਤੀਆਂ ਜਿਨ੍ਹਾਂ ਦੇ ਨਾਲ ਸੰਸਾਰ ਭਰਮਾਂ ਦੇ ਜਾਲ 'ਚ ਫਸ ਗਿਆ। ਜਿਵੇਂ ਉਹਨਾਂ ਨੇ ਕਿਹਾ ਕਿ ਜਿਹੜਾ ਮਗਹਰ ਦੀ ਭੂਮੀ ਵਿੱਚ ਜਾ ਕੇ ਵਸੇਗਾ ਉਹ ਗਧਾ ਬਣੇਗਾ, ਜਿਹੜਾ ਕਾਸ਼ੀ ਵਸੇਗਾ ਉਹ ਜਿਹੜਾ ਸਵਰਗਾਂ ਨੂੰ ਪ੍ਰਾਪਤ ਹੋਵੇਗਾ। ਕਬੀਰ ਸਾਹਿਬ ਜੀ ਨੇ ਇਹ ਭਰਮ ਕੱਢਣ ਵਾਸਤੇ ਆਪਣੇ ਜੀਵਨ ਦੇ ਆਖਰੀ ਪੜਾਅ ਵਿੱਚ ਆਪਣੇ ਸਾਥੀਆਂ ਨੂੰ, ਸੇਵਕਾਂ ਨੂੰ, ਮਿੱਤਰਾਂ ਨੂੰ ਕਿਹਾ ਵੀ ਚਲੋ ਬਨਾਰਸ ਵਿੱਚੋਂ ਸਮਾਨ ਲੱਦੋ ਆਪਣਾ, ਚੱਲੀਏ। ਕਹਿੰਦੇ ਕਿੱਥੇ? ਕਹਿੰਦੇ ਹੜੰਬੇ ਦੀ ਧਰਤੀ ਤੇ, ਮਗਹਰ ਦੀ ਭੂਮੀ ਤੇ।
ਤੇ ਉਹ ਜਿਨ੍ਹਾਂ ਦਾ ਹਜੇ ਭਰਮ ਨਹੀਂ ਸੀ ਨਿਕਲਿਆ, ਕਹਿੰਦੇ ਮਹਾਰਾਜ ਆਪਾਂ ਉੱਥੇ ਕਾਹਦੇ ਵਾਸਤੇ ਜਾਣਾ, ਸਗਲ ਜਨਮ ਸ਼ਿਵਪੁਰੀ ਗਵਾਇਆ, ਸਾਰੀ ਉਮਰ ਤਾਂ ਆਪਾਂ ਬਨਾਰਸ ਵਿੱਚ ਕੱਢ ਦਿੱਤੀ ਆ, ਤੇ ਹੁਣ ਆਪਾਂ ਉੱਥੇ ਜਾ ਕੇ ਗਧੇ ਬਣਨਾ। ਕਬੀਰ ਸਾਹਿਬ ਜੀ ਕਹਿੰਦੇ ਇਹੀ ਤਾਂ ਦੱਸਣਾ ਹੈ। ਫਿਰ ਪਰਮੇਸ਼ਰ ਦੀ ਜਾਂ ਉਹਦੇ ਨਾਮ ਦੀ ਕੀ ਪਾਵਰ ਹੋਈ ਜੇ ਨਾਮ ਜਪ ਕੇ ਵੀ ਬੰਦਾ ਕਿਸੇ ਥਾਂ ਤੇ ਜਾ ਕੇ ਗਧਾ ਬਣਦਾ ਹੈ, ਤੇ ਕਿਤੇ ਵਸ ਕੇ ਨਾਮ ਜਪਣ ਤੋਂ ਬਗੈਰ ਵੀ ਸਵਰਗਾਂ ਨੂੰ ਪ੍ਰਾਪਤ ਕਰ ਲੇ, ਇਹ ਹੋ ਨਹੀਂ ਸਕਦਾ। ਕਿਰਤ ਦੇ ਵਿੱਚੋਂ ਜੈਸਾ ਜੀਵ ਕਰਮ ਕਰਦਾ ਉਹੋ ਜਿਹਾ ਫਲ ਮਿਲਦਾ। ਇਸੇ ਤਰ੍ਹਾਂ ਜੇ ਅਸੀਂ ਨਾਮ ਜਪਦੇ ਹਾਂ ਤੇ ਫਿਰ ਮਗਹਰ ਦੀ ਭੂਮੀ ਮਾੜੀ ਨਹੀਂ ਹੋ ਸਕਦੀ। ਜਿੱਥੇ ਜਾਏ ਵਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ, ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ। ਕਬੀਰ ਸਾਹਿਬ ਜੀ ਕਹਿੰਦੇ ਆਪਾਂ ਉੱਥੇ ਹੀ ਚੱਲਣਾ। ਇਹ ਭਰਮ ਵੀ ਲੋਕਾਂ ਦਾ ਕੱਢਣਾ ਹੈ ਕਿ ਧਰਤੀ ਕੋਈ ਨਹੀਂ ਮਾੜੀ ਚੰਗੀ ਹੁੰਦੀ, ਇਹ ਬੰਦੇ ਦਾ ਜੀਵਨ ਹੀ ਚੰਗਾ ਮਾੜਾ ਹੋ ਸਕਦਾ। ਕਹੋ ਸਤਨਾਮ ਸ੍ਰੀ। ਤਾਂ ਤੇ ਕਬੀਰ ਸਾਹਿਬ ਜੀ ਨੇ ਉਸ ਸਮੇਂ ਜਾਣ ਬੁੱਝ ਕੇ ਆਪਣਾ ਆਖਰੀ ਸਮਾਂ ਜਿਹੜਾ ਹੈ ਮਗਹਰ ਦੀ ਭੂਮੀ ਵਿੱਚ ਜਾ ਕੇ ਘਰ ਪਾਏ ਤੇ ਉੱਥੇ ਜਾ ਕੇ ਰਹਿਣ ਲੱਗੇ। ਇਹੀ ਭਰਮ ਇੱਥੇ ਕੱਢਦੇ ਹਨ ਕਿ ਅਸਲ ਦੇ ਵਿੱਚ ਇਹਦੇ ਪਿੱਛੇ ਕਿਹੜੀ ਪਾਵਰ ਹੈ, ਸਾਨੂੰ ਉਹ ਸ਼ਕਤੀ ਦੀ ਜਾਣਕਾਰੀ ਲੈਣੀ ਚਾਹੀਦੀ ਹੈ ਜਿਹੜੀ ਸਾਰੀ ਸ੍ਰਿਸ਼ਟੀ ਨੂੰ ਚਲਾ ਰਹੀ ਹੈ। ਭੈ ਵਿੱਚ ਪਵਨ ਬਹੈ ਸਦਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਸੂਰਜ ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ। ਇਹ ਸਾਰੀ ਸ੍ਰਿਸ਼ਟੀ ਕਿਹਦੇ ਡਰ ਅੰਦਰ ਚੱਲ ਰਹੀ ਹੈ? ਡਰ ਦਾ ਮਤਲਬ ਇਹ ਨਹੀਂ ਕੋਈ ਡਰਾਉਣਾ ਡੰਡੇ ਨਾਲ ਕਿਸੇ ਨੂੰ, ਡਰ ਦਾ ਦੂਸਰਾ ਅਰਥ ਹੈ ਹੁਕਮ। ਜਿਵੇਂ ਕੋਈ ਸੰਸਥਾ ਦੇ ਵਿੱਚ ਮੁਖੀ ਦਾ ਹੁਕਮ ਚੱਲਦਾ, ਸਾਰੇ ਮੁਲਾਜ਼ਮ ਉਹਦੇ ਹੁਕਮ ਦੇ ਮੁਤਾਬਕ ਕੰਮ ਕਰਦੇ ਆ। ਕਹੋ ਸਤਨਾਮ ਸ੍ਰੀ। ਇਸੇ ਤਰ੍ਹਾਂ ਜਿਹੜੀ ਇਹ ਸ੍ਰਿਸ਼ਟੀ ਹੈ ਇਸ ਦਾ ਵੀ ਕੋਈ ਮਾਲਕ ਹੈ, ਜਿਸ ਨੇ ਆਕਾਸ਼ ਦੇ ਵਿੱਚ ਤਾਰੇ ਫਿੱਟ ਕਰ ਦਿੱਤੇ, ਜਿਸ ਨੇ ਆਕਾਸ਼ ਨੂੰ ਬਿਨਾਂ ਕਿਸੇ ਸਹਾਰੇ ਦੇ ਖੜਾ ਦਿੱਤਾ, ਜਿਹਨੂੰ ਅਸੀਂ ਰੱਬ ਕਹਿ ਦਿੰਦੇ ਹਾਂ, ਅਸਮਾਨ ਕਹਿ ਦਿੰਦੇ ਹਾਂ, ਆਕਾਸ਼ ਕਹਿ ਦਿੰਦੇ ਹਾਂ। ਇਹਦੇ ਪਿੱਛੇ ਕਿਹੜੀ ਪਾਵਰ ਕੰਮ ਕਰਦੀ ਆ? ਕਹੋ ਰੇ ਪੰਡਤ ਅੰਬਰ ਕਾਸਿਓ ਲਾਗਾ, ਜਿਹੜਾ ਆਕਾਸ਼ ਹੈ ਉਹ ਕਿਹਦੇ ਆਸਰੇ ਖੜਾ ਹੈ? ਬੂਝੈ ਬੂਝਨਹਾਰ ਸੁਭਾਗਾ। ਤੇ ਇਹਨਾਂ ਗੱਲਾਂ ਨੂੰ ਉਹੀ ਸਮਝੂਗਾ ਜਿਹੜਾ ਵੱਡੇ ਭਾਗਾਂ ਵਾਲਾ ਹੋਵੇਗਾ।
ਕਿਉਂਕਿ ਵਡਭਾਗੀ ਹੋਵੇਗਾ ਤੇ ਉਹ ਗੁਰੂ ਕੀ ਸੰਗਤ ਵਿੱਚ ਪਹੁੰਚੇਗਾ। ਵਡਭਾਗੀ ਸਤ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਇੱਥੇ ਆਵੇਗਾ ਤਾਂ ਮਹਾਂਪੁਰਸ਼ਾਂ ਦੀ, ਗੁਰੂਆਂ ਦੀ ਪਵਿੱਤਰ ਬਾਣੀ ਦੇ ਵਿੱਚੋਂ, ਪੁਰਾਣੇ ਸਮਿਆਂ ਵਿੱਚ ਵੀ ਲੋਕ ਬ੍ਰਹਮ ਗਿਆਨੀਆਂ ਦੀ ਸੰਗਤ ਕਰਦੇ ਸੀ, ਅੱਜ ਵੀ ਕਰਦੇ ਆ। ਸਾਡੇ ਕੋਲੇ 36 ਬ੍ਰਹਮ ਗਿਆਨੀਆਂ ਦੀ ਬਾਣੀ ਧੰਨ ਧੰਨ ਗ੍ਰੰਥ ਸਾਹਿਬ ਜੀ ਮਹਾਰਾਜ ਦਰਜ ਹੈ। ਜਦ ਇੱਥੇ ਬੈਠ ਕੇ ਅਸੀਂ ਬਾਣੀ ਨੂੰ ਸਰਵਣ ਕਰਾਂਗੇ, ਵਿਚਾਰ ਕਰਾਂਗੇ, ਤਾਂ ਸਾਨੂੰ ਪਤਾ ਲੱਗੂ ਵੀ ਇਹ ਸ੍ਰਿਸ਼ਟੀ ਨੂੰ ਕੌਣ ਚਲਾ ਰਿਹਾ ਹੈ, ਇਹਦੇ ਪਿੱਛੇ ਕਿਹੜੀ ਸ਼ਕਤੀ, ਕਿਹੜੀ ਪਾਵਰ ਕੰਮ ਕਰ ਰਹੀ ਹੈ। ਬੂਝੈ ਬੂਝਨਹਾਰ ਸੁਭਾਗਾ, ਉਹ ਵੱਡੇ ਭਾਗਾਂ ਵਾਲਾ ਹੈ ਜਿਹੜਾ ਇਸ ਗੱਲ ਨੂੰ ਜਾਣਨਾ ਕਰੇ। ਮਤਲਬ ਬੰਦੇ ਨੂੰ ਖੋਜ ਵੀ ਕਰਨੀ ਚਾਹੀਦੀ ਹੈ, ਕੇਵਲ ਸੀਮਤ ਨਹੀਂ ਰਹਿਣਾ ਚਾਹੀਦਾ ਵੀ ਪਾਠ ਕਰਾ ਲਿਆ, ਪੈਸੇ ਦੇਤੇ ਤੇ ਸਾਡਾ ਭਲਾ ਹੋ ਗਿਆ। ਭਲਾ ਉਦੋਂ ਹੋਣਾ ਜਦੋਂ ਸਾਨੂੰ ਗਿਆਨ ਹੋਣਾ। ਕਹੋ ਸਤਨਾਮ। ਮੈਂ ਕੱਟਦਾ ਨਹੀਂ ਪਾਠ ਕਰਨ ਕਰਾਉਣ ਨੂੰ। ਚਲੋ ਪਾਠ ਕਰਵਾਇਆ, ਪਾਠ ਚੱਲਿਆ, ਸਪੀਕਰ ਦੇ ਵਿੱਚ ਚੱਲਿਆ, ਜਿੱਥੋਂ ਤੱਕ ਆਵਾਜ਼ ਗਈ, ਜਿਨ੍ਹਾਂ ਨੇ ਉਸ ਬਾਣੀ ਨੂੰ ਸੁਣ ਕੇ ਸਮਝਿਆ, ਉਹਨਾਂ ਦਾ ਇਸ ਬਾਣੀ ਨੇ ਉਧਾਰ ਕਰਨਾ। ਕਹੋ ਸਤਨਾਮ ਸੀ। ਕਿਉਂਕਿ ਉਹਨਾਂ ਨੇ ਉਹਨਾਂ ਦਾ ਜੀਵਨ ਬਦਲ ਦੇਣਾ ਹੈ, ਉਹਨਾਂ ਨੂੰ ਸੋਝੀ ਆ ਜਾਣੀ ਹੈ, ਉਹਨਾਂ ਨੂੰ ਪਤਾ ਲੱਗ ਜਾਣਾ ਹੈ ਕਿ ਉਹ ਕਿਹੜੀ ਪਾਵਰ ਹੈ ਜਿਹੜੀ ਸਾਨੂੰ ਸਭ ਨੂੰ ਚਲਾ ਰਹੀ ਹੈ। ਤਾਂ ਤੇ ਪਾਤਸ਼ਾਹ ਵੀ ਕਹਿੰਦੇ ਹਨ, ਗੁਰ ਬਾਣੀ ਗਾਵੋ ਭਾਈ ਉਹ ਸਫਲ ਸਦਾ ਸੁਖਦਾਈ। ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਬਾਣੀ ਨੂੰ ਵਿਚਾਰਨਾ ਜ਼ਰੂਰੀ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ। ਚਾਹੇ ਅਸੀਂ ਬਾਣੀ ਨੂੰ ਸੁਣ ਰਹੇ ਹਾਂ, ਚਾਹੇ ਗਾ ਰਹੇ ਹਾਂ, ਉਹਨੂੰ ਵਿਚਾਰਨਾ ਬੜਾ ਜ਼ਰੂਰੀ ਹੈ ਕਿ ਬਾਣੀ ਕਹਿੰਦੀ ਕੀ ਹੈ। ਸੂਰਜ ਚੰਦ ਕਰੇ ਉਜਿਆਰਾ। ਮੈਨੂੰ ਇਹ ਦੱਸੋ ਵੀ ਸੂਰਜ ਤੇ ਚੰਦਰਮਾ ਨੂੰ ਚਮਕਾਉਣ ਵਾਲਾ ਕੌਣ ਹੈ? ਜਿਵੇਂ ਦਸਵੇਂ ਪਾਤਸ਼ਾਹ ਕਹਿੰਦੇ ਹਨ ਕਿ ਸੂਰਜ ਦਾ ਵੀ ਸੂਰਜ ਹੈ, ਮੈਂ ਉਹਨੂੰ ਨਮਸਕਾਰ ਕਰਦਾ ਹਾਂ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਸਾਜ ਸਾਜੇ। ਸਾਜ਼ਾਂ ਦੇ ਵਿੱਚ ਜੋ ਆਵਾਜ਼ ਨਿਕਲ ਰਹੀ ਹੈ ਉਹ ਕੌਣ ਹੈ? ਸੂਰਜ ਦੇ ਵਿੱਚੋਂ ਜਿਹੜਾ ਪ੍ਰਕਾਸ਼ ਹੋ ਰਿਹਾ, ਸੂਰਜ ਦਾ ਸੂਰਜ ਕੌਣ ਹੈ? ਚੰਦਰਮਾ ਦੇ ਵਿੱਚ ਠੰਡਾ ਪ੍ਰਕਾਸ਼ ਦੇਣ ਵਾਲਾ ਉਹ ਕੌਣ ਹੈ? ਸੂਰਜ ਚੰਦ ਕਰੈ ਉਜਿਆਰਾ। ਸੂਰਜ ਅਤੇ ਚੰਦਰਮਾ ਦਾ ਪ੍ਰਕਾਸ਼ ਹੈ ਜਿਹੜਾ, ਇਹਦੇ ਪਿੱਛੇ ਕੌਣ ਹੈ? ਤਾਂ ਅੱਗੇ ਫਿਰ ਜਵਾਬ ਦਿੰਦੇ ਹੈ, ਸਭ ਮਹਿ ਪਸਰਿਆ ਬ੍ਰਹਮ ਪਸਾਰਾ। ਇਹਨਾਂ ਸਾਰਿਆਂ ਦੇ ਵਿੱਚੋਂ ਬ੍ਰਹਮ, ਜੋ ਦੁਨੀਆ ਵਿੱਚ ਗੁਰੂ ਬ੍ਰਹਮ ਹੈ ਤੇ ਗੁਰੂ ਪਿਆਰਿਓ ਸੰਸਾਰ ਦੇ ਵਿੱਚ ਪਾਰ ਬ੍ਰਹਮ ਪਰੇ ਤੋਂ ਪਰੇ, ਲੇਕਿਨ ਸੂਖਮ ਹੈ, ਜਿਸ ਨੂੰ ਪਾਤਸ਼ਾਹ ਨੇ ਕਿਹਾ ਬਾਣੀ ਵਿੱਚ, ਜਿਮੀ ਅਸਮਾਨ ਕੈ ਸਮਸਤ ਬੀਚ ਏਕ ਜੋਤ ਹੈ।
ਜਿਸ ਨੇ ਆਕਾਸ਼ ਨੂੰ ਉੱਪਰ ਖੜਾਇਆ ਹੋਇਆ ਹੈ, ਧਰਤੀ ਨੂੰ ਥੱਲੇ ਟਿਕਾਇਆ ਹੋਇਆ ਹੈ। ਇਹਨਾਂ ਦੇ ਵਿਚਾਲੇ ਇੱਕ ਪਾਵਰ ਹੈ ਜਿਹੜੀ ਸਾਨੂੰ ਦਿਸਦੀ ਨਹੀਂ, ਪਰ ਉਹ ਕੰਮ ਕਰ ਰਹੀ ਹੈ। ਜਿਵੇਂ ਬਿਜਲੀ ਆਉਂਦੀ ਹੋਈ ਦਿਸਦੀ ਨਹੀਂ, ਪਰ ਬਲਬ ਤੇ ਪੱਖੇ ਚੱਲ ਰਹੇ ਆ, ਮਤਲਬ ਹੈ ਕੋਈ ਇਹਦੇ ਪਿੱਛੇ। ਕਹੋ ਸਤਨਾਮ ਸ੍ਰੀ। ਤੇ ਉਹ ਬਿਜਲੀ ਕਰੰਟ ਦਿਸਦਾ ਨਹੀਂ ਸਾਨੂੰ, ਪਰ ਇਹ ਕਾਹਦੇ ਨਾਲ ਜਗ ਰਹੇ ਹੈ, ਪੱਖੇ ਕਾਹਦੇ ਨਾਲ ਚੱਲ ਰਹੇ ਆ, ਇਹਨਾਂ ਦੇ ਪਿੱਛੇ ਕੋਈ ਤਾਂ ਪਾਵਰ ਹੈ। ਇਸੇ ਤਰ੍ਹਾਂ ਸੂਰਜ ਕਿਵੇਂ ਪ੍ਰਕਾਸ਼ ਦੇ ਰਿਹਾ ਹੈ, ਚੰਦਰਮਾ ਕਿਵੇਂ ਪ੍ਰਕਾਸ਼ ਦੇ ਰਿਹਾ ਹੈ, ਅੰਬਰ ਕਿਵੇਂ ਖੜਾ ਹੈ, ਧਰਤੀ ਕਿਵੇਂ ਖੜੀ ਹੈ, ਫਿਰ ਇਹ ਨੌ ਦੇ ਨੌ ਗ੍ਰਹਿ, ਮੰਗਲ, ਸ਼ੁੱਕਰ, ਬੁੱਧ ਆਦਿ ਭਾਵ ਧਰਤੀਆਂ ਹਨ। ਭਾਰਤ ਵੀ ਇੱਕ ਗ੍ਰਹਿ ਹੈ ਜਿਹਦੇ ਉੱਤੇ ਆਪਾਂ ਬੈਠੇ ਹਾਂ। ਤੇ ਇਹ ਸਾਰੇ ਜਿਹੜੇ ਗ੍ਰਹਿ ਹਨ, ਇਹ ਇੱਕ ਚੱਕਰ ਲਾ ਰਹੇ ਹੈ। ਔਰ ਗੁਰੂ ਪਿਆਰੋ, ਸਾਰੇ ਇੱਕ ਦਿੱਤੇ ਹੋਏ ਸਮੇਂ ਦੇ ਮੁਤਾਬਕ ਚੱਕਰ ਲਾ ਰਹੇ ਹੈ। ਇਹਨਾਂ ਦੀ ਸਪੀਡ ਜਿਹੜੀ ਹੈ ਬਰਾਬਰ ਚੱਲ ਰਹੀ ਹੈ। ਉਹਦੇ ਅੰਦਰ ਵੀ ਕੋਈ ਨਾ ਕੋਈ ਪਾਵਰ ਕੰਮ ਕਰ ਰਹੀ ਹੈ, ਉਹ ਕੌਣ ਹੈ? ਤੇ ਕਬੀਰ ਸਾਹਿਬ ਜੀ ਕਹਿੰਦੇ, ਇਹਨਾਂ ਸਾਰਿਆਂ ਦੇ ਵਿੱਚ ਜੋ ਪਸਰਿਆ ਪਸਾਰਾ ਹੈ, ਉਹ ਬ੍ਰਹਮ ਦਾ ਹੈ, ਪਰਮੇਸ਼ਰ ਦਾ ਹੈ, ਪਰਮਾਤਮਾ ਦਾ ਹੈ, ਜਿਹਨੂੰ ਪ੍ਰਭੂ ਕਹਿ ਦਿਓ, ਵਾਹਿਗੁਰੂ ਕਹਿ ਦਿਓ, ਰਾਮ ਕਹਿ ਦਿਓ, ਅੱਲਾ ਕਹਿ ਦਿਓ, ਖੁਦਾ ਕਹਿ ਦਿਓ, ਗੋਡ ਕਹਿ ਦਿਓ। ਸਭ ਨੇ ਆਪੋ ਆਪਣੇ ਹਿਸਾਬ ਨਾਲ ਉਹਦੇ ਨਾਮ ਰੱਖੇ ਆ, ਪਰ ਸ਼ਕਤੀ ਇੱਕੋ ਹੀ ਹੈ। ਏਕ ਹੈ ਅਨੇਕ ਹੈ, ਅਨੇਕ ਹੈ ਫਿਰ ਏਕ ਹੈ। ਇਸੇ ਕਰਕੇ ਪਵਿੱਤਰ ਗੁਰਬਾਣੀ ਵਿੱਚ ਇਹ ਵੀ ਲਿਖ ਦਿੱਤਾ ਕਿ ਗੁਰਬਾਣੀ ਦਾ ਗਿਆਨ ਕਿਸੇ ਖਾਸ ਮਤ ਵਾਸਤੇ ਨਹੀਂ, ਕਿਸੇ ਖਾਸ ਇਲਾਕੇ ਦੇ ਲੋਕਾਂ ਵਾਸਤੇ ਨਹੀਂ, ਇਹ ਹਰ ਮਨੁੱਖ ਮਾਤਰ ਦੇ ਲਈ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਸਾਇੰਟੀਫਿਕ ਹੈ ਗੁਰੂ ਪਿਆਰਿਓ, ਬਾਣੀ ਸਾਇੰਟੀਫਿਕ ਹੈ। ਅੱਜ ਸਾਇੰਸ ਵੀ ਗੁਰਬਾਣੀ ਦੇ ਮਗਰ ਚੱਲ ਰਹੀ ਹੈ, ਗੁਰਬਾਣੀ ਦੀ ਖੋਜ ਕਰ ਰਹੀ ਹੈ, ਕਿਉਂਕਿ ਬ੍ਰਹਮ ਗਿਆਨੀਆਂ ਨੇ ਖੋਜ ਕਰਕੇ ਸਭ ਕੁਝ ਸਾਨੂੰ ਦੱਸਿਆ। ਕਬੀਰ ਸਾਹਿਬ ਜੀ ਕਹਿੰਦੇ, ਸਭ ਮਹਿ ਪਸਰਿਆ ਬ੍ਰਹਮ ਪਸਾਰਾ, ਕਹੋ ਕਬੀਰ ਜਾਣੇਗਾ ਸੋਏ। ਪਰ ਇਸ ਗੱਲ ਨੂੰ ਕੌਣ ਸਮਝ ਸਕਦਾ ਹੈ, ਕੌਣ ਜਾਣ ਸਕਦਾ ਹੈ? ਹਿਰਦੈ ਰਾਮ ਮੁਖ ਰਾਮੈ ਹੋਏ, ਜਿਹੜਾ ਹਿਰਦੇ ਵਿੱਚ ਤੇ ਮੁਖ ਵਿੱਚ ਰਾਮ ਜਪੇਗਾ। ਹੁਣ ਤੁਸੀਂ ਕਹੋ ਵੀ ਰਾਮ ਰਾਮ ਜਪਣ ਨਾਲ ਹੀ ਸਮਝ ਆ ਜਾਵੇਗੀ। ਨਹੀਂ, ਰਾਮ ਰਾਮ ਵਾਹਿਗੁਰੂ ਵਾਹਿਗੁਰੂ ਜਪਣ ਦੇ ਨਾਲ ਸਾਡਾ ਮਨ ਇਕਾਗਰ ਹੋਵੇਗਾ। ਔਰ ਕਿਸੇ ਗੱਲ ਨੂੰ ਜਾਣਨ ਵਾਸਤੇ ਇਕਾਗਰਤਾ ਦੀ ਬੜੀ ਲੋੜ ਹੈ। ਕਹੋ ਸਤਨਾਮ ਸ੍ਰੀ। ਤੇ ਸਿਮਰਨ ਜਿਹੜਾ ਹੈ, ਇਹ ਸਾਡੇ ਸੋਚ ਨੂੰ ਇਕਾਗਰ ਕਰਦਾ ਹੈ, ਸੁਰਤ ਨੂੰ ਇੱਕ ਥਾਂ ਤੇ ਗੁਰੂ ਪਿਆਰਿਓ ਲਾਉਂਦਾ ਹੈ।
ਤੇ ਫਿਰ ਜਦੋਂ ਅਸੀਂ ਧਿਆਨ ਦੇਵਾਂਗੇ ਉਸ ਗੱਲ ਦੇ ਵਿੱਚ, ਫਿਰ ਉਸ ਗੱਲ ਦਾ ਭੇਤ ਖੁੱਲੂਗਾ ਕਿ ਇਹਦੇ ਮਗਰ ਕੌਣ ਹੈ। ਕਹੋ ਸਤਨਾਮ ਸ੍ਰੀ ਰਾਮ। ਰਾਮ, ਵਾਹਿਗੁਰੂ, ਗੌਡ, ਖੁਦਾ ਆਦਿ ਜੋ ਵੀ ਕਿਸੇ ਦਾ ਧਰਮ ਹੈ, ਜਿਸ ਨੂੰ ਲੋਕ ਕਹਿੰਦੇ ਆ ਸਾਡਾ ਧਰਮ ਹੈ, ਵੈਸੇ ਧਰਮ ਇੱਕੋ ਹੀ ਹੈ, ਸਾਰਿਆਂ ਦਾ ਇੱਕੋ ਹੀ ਧਰਮ ਹੈ। ਸਰਬ ਧਰਮ ਹੈ ਸ਼੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਪਰ ਲੋਕਾਂ ਨੇ ਮੰਨੇ ਹੋਏ ਹੈ, ਅਸੀਂ ਸਿੱਖ ਹਾਂ ਜੀ, ਉਹ ਹਿੰਦੂ ਆ, ਉਹ ਮੁਸਲਮਾਨ, ਉਹ ਈਸਾਈ ਹੈ, ਉਹ ਤਰ੍ਹਾਂ ਤਰ੍ਹਾਂ ਦੇ ਨਾਲ। ਪਰ ਬਾਣੀ ਕਹਿੰਦੀ, ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਸਾਡੀ ਗੱਲ ਸਾਰਿਆਂ ਵਾਸਤੇ ਸਾਂਝੀ ਹੈ। ਜਿਹੜਾ ਵੀ ਇਸ ਬਾਣੀ ਨੂੰ ਪੜ੍ਹੇਗਾ, ਸੁਣੇਗਾ, ਬਾਣੀ ਉਸੇ ਦਾ ਮਾਰਗਦਰਸ਼ਨ ਕਰ ਦੇਵੇਗੀ। ਹਿਰਦੈ ਰਾਮ ਮੁਖ ਰਾਮੈ ਹੋਏ, ਭਾਵ ਜਿਹੜੇ ਸਿਮਰਨ ਕਰਦੇ ਹੋਏ ਉਸ ਪਰਮੇਸ਼ਰ ਦੇ ਨਾਲ ਜੁੜਨਗੇ। ਜਿਵੇਂ ਆਪਾਂ ਰੋਜ਼ 1, 2, 4 ਮਿੰਟ ਸਿਮਰਨ ਕਰਦੇ ਹਾਂ, ਆਓ ਇਕਾਗਰਤਾ ਬਣਾਈਏ, ਧਿਆਨ ਜੋੜੀਏ, ਨੇਤਰਾਂ ਨੂੰ ਨੀਵੇਂ ਕਰਕੇ ਸਵਾਸਾਂ ਦੇ ਵੇਖਦੇ ਹੋਏ, ਆਪਣੇ ਮੁਖ ਨਾਲ ਵਾਹਿਗੁਰੂ ਜਪਦੇ ਹੋਏ, ਆਪਣੇ ਕੰਨਾਂ ਨਾਲ ਸਰਵਣ ਕਰਦੇ ਹੋਏ ਸੁਰਤ ਨੂੰ ਸ਼ਬਦ ਵਿੱਚ ਲਾਉਣਾ ਕਰੀਏ। ਵਾਹਿਗੁਰੂ, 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 ਵਾਹਿਗੁਰੂ। ਸਿਮਰਨ ਕਰਨ ਦੇ ਨਾਲ ਸਾਡੇ ਦਿਮਾਗ ਦੀਆਂ ਜੋ ਹਜ਼ਾਰਾਂ ਕੋਸ਼ਿਕਾਵਾਂ ਹਨ, ਬਰੀਕ ਨਾੜੀਆਂ, ਜਿਹੜੀਆਂ ਸਾਡੇ ਗਿਆਨ ਨੂੰ ਪ੍ਰਜਵਲਿਤ ਕਰਦੀਆਂ ਹਨ, ਗੁਰੂ ਪਿਆਰਿਓ, ਸਿਮਰਨ ਕਰਨ ਦੇ ਨਾਲ ਉਹ ਐਕਟੀਵੇਟ ਹੁੰਦੀਆਂ, ਉਹ ਚੱਲਦੀਆਂ, ਤਾਂ ਬੰਦੇ ਨੂੰ ਬਰੀਕ ਤੋਂ ਬਰੀਕ ਗੱਲਾਂ ਸਮਝਣ ਆਉਣ ਲੱਗ ਜਾਂਦੀਆਂ। ਤੇ ਇੱਕ ਦਿਨ ਉਹ ਜਿਹੜੀ ਪਾਵਰ, ਉਹ ਸ਼ਕਤੀ ਹੈ ਸੰਸਾਰ ਦੇ ਪਿੱਛੇ ਕੰਮ ਕਰ ਰਹੀ ਹੈ ਚਲਾਉਣ ਵਿੱਚ, ਉਹਦਾ ਵੀ ਗਿਆਨ ਹੋ ਜਾਂਦਾ, ਗੁਰੂ ਕਿਰਪਾ ਕਰ ਦਿੰਦਾ। ਇਸ ਕਰਕੇ ਹਿਰਦੈ ਰਾਮ ਮੁਖ ਰਾਮੈ ਹੋਏ, ਜਿਹੜੇ ਉਸ ਪਰਮੇਸ਼ਰ ਦਾ ਨਾਮ ਜਪਣਗੇ, ਉਹਨਾਂ ਨੂੰ ਜ਼ਰੂਰ ਇਸ ਗੱਲ ਦੀ ਸਮਝ ਆ ਜਾਵੇਗੀ। ਸੋ ਅੱਜ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਵਸ ਹੈ।
ਸ਼ਾਮ ਦੀ ਕਥਾ ਵਿੱਚ ਵੀ ਲਗਭਗ ਕਥਾ ਇੱਥੇ ਪਹੁੰਚ ਚੁੱਕੀ ਆ। ਧੰਨ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਵਸਦੇ ਆ ਔਰ ਲਹਿਣਾ ਜੀ ਖਡੂਰ ਸਾਹਿਬ ਰਹਿੰਦੇ ਹਨ। ਤੇ ਇੱਕ ਦਿਨ ਖੇਤਾਂ ਦੇ ਵਿੱਚ ਬਾਹਰ ਗਏ ਤੜਕੇ ਤੜਕੇ ਅੰਮ੍ਰਿਤ ਵੇਲੇ ਸੈਰ ਸਪਾਟਾ ਕਰਨ ਜਾਂ ਗੁਰੂ ਪਿਆਰਿਓ ਹੋਰ ਕੰਮ, ਤਾਂ ਇਹਨਾਂ ਨੇ ਖੇਤਾਂ ਦੇ ਵਿੱਚ ਇੱਕ ਜ਼ਿਮੀਂਦਾਰ ਜੋ ਖੇਤਾਂ ਨੂੰ ਪਾਣੀ ਲਾ ਰਿਹਾ ਸੀ ਗਾਂਧੀ ਜੋੜ ਕੇ ਅੰਮ੍ਰਿਤ ਵੇਲੇ, ਕਿਉਂਕਿ ਗਰਮੀ ਨਹੀਂ ਹੁੰਦੀ ਉਸ ਵੇਲੇ, ਪਸ਼ੂਆਂ ਨੂੰ ਵੀ ਸੌਖਾ ਹੈ, ਬਲਦਾਂ ਨੂੰ ਵੀ ਸੌਖਾ ਹੈ ਕੰਮ ਕਰਨਾ। ਤਾਂ ਨਾਲ ਹੀ ਉੱਚੀ ਉੱਚੀ ਬਾਣੀ ਗਾ ਰਿਹਾ ਸੀ ਤੇ ਜਦੋਂ ਲਹਿਣਾ ਜੀ ਨੇ ਸੁਣੀ ਤਾਂ ਬੜਾ ਪਿਆਰ ਪੈਦਾ ਹੋਇਆ। ਉਹ ਸਿੱਖ ਨੂੰ ਆ ਕੇ ਪੁੱਛਿਆ ਵੀ ਤੂੰ ਕੀ ਗਾ ਰਿਹਾ ਸੀ? ਕਹਿੰਦੇ ਗੁਰੂ ਨਾਨਕ ਦੀ ਬਾਣੀ ਸੀ। ਤਾਂ ਇਹਨਾਂ ਨੂੰ ਖਿੱਚ ਪਈ, ਧੰਨ ਗੁਰੂ ਨਾਨਕ ਦੇਵ ਜੀ ਕੋਲ ਪਹੁੰਚ ਗਏ। ਪਹਿਲੀ ਮਿਲਣੀ ਵਿੱਚ ਹੀ ਐਸੇ ਬਚਨ ਹੋਏ, ਪੁੱਛਿਆ ਕੀ ਨਾਂ ਹੈ ਤੇਰਾ ਸਿੱਖਾ? ਕਹਿਣ ਲੱਗੇ ਜੀ ਨਾਂ ਤਾਂ ਮੇਰਾ ਲਹਿਣਾ ਹੈ। ਅੱਛਾ, ਤੂੰ ਲੈਣਾ ਤੇ ਅਸੀਂ ਦੇਣਾ ਹੈ, ਐਸੇ ਬਚਨ ਹੋਏ। ਤਾਂ ਸਮਾਂ ਬਤੀਤ ਹੁੰਦਾ ਗਿਆ ਔਰ ਲਹਿਣਾ ਜੀ ਦਾ ਵੀ ਪਹਿਲੀ ਮਿਲਣੀ ਵਿੱਚ ਹੀ ਮਨ ਐਸਾ ਰੱਖ ਲਿਆ ਮਹਾਰਾਜ ਨੇ, ਐਸੇ ਪ੍ਰਭਾਵਿਤ ਹੋਏ ਗੁਰੂ ਅੰਗਦ ਦੇਵ ਜੀ ਮਹਾਰਾਜ ਕਿ ਫੇਰ ਸਾਰਾ ਹੀ ਜੀਵਨ ਉਹਨਾਂ ਨੇ ਗੁਰੂ ਨਾਨਕ ਜੀ ਦੇ ਚਰਨਾਂ ਵਿੱਚ ਲਾਉਣ ਦੀ ਸਲਾਹ ਕਰ ਲਈ। ਸਮਾਂ ਬਤੀਤ ਹੁੰਦਾ ਗਿਆ। ਸਮੇਂ-ਸਮੇਂ ਤੇ ਗੁਰੂ ਨਾਨਕ ਦੇਵ ਜੀ ਆਪਣੇ ਬੱਚਿਆਂ ਦੀ ਵੀ ਅਤੇ ਸਿੱਖਾਂ ਦੀ ਵੀ ਪ੍ਰੀਖਿਆ ਲੈਂਦੇ। ਤਾਂ ਗੁਰੂ ਪਿਆਰਿਓ, ਜਿਸ ਦੇ ਵਿੱਚੋਂ ਲਹਿਣਾ ਜੀ ਪਾਸ ਹੋ ਜਾਂਦੇ ਆ ਤੇ ਅਖੀਰ ਉਹਨਾਂ ਅੱਜ ਦੇ ਦਿਨ ਲਹਿਣਾ ਜੀ ਨੂੰ ਮੱਥਾ ਟੇਕ ਕੇ 5 ਪੈਸੇ ਨਾਰੀਅਲ ਦੀ ਭੇਟਾ ਧਰ ਕੇ 3 ਪ੍ਰਕਰਮਾ ਕਰਕੇ ਉਹਨਾਂ ਨੂੰ ਗੁਰਤਾ ਗੱਦੀ ਸੌਂਪ ਦਿੱਤੀ ਅਤੇ ਸਦਾ ਸਦਾ ਲਈ ਆਪਣੀ ਜੋਤ ਉਹਨਾਂ ਵਿੱਚ ਰੱਖ ਦਿੱਤੀ। ਔਰ ਸੰਗਤਾਂ ਨੂੰ ਵੀ ਹੁਕਮ ਕੀਤਾ ਕਿ ਅੱਜ ਤੋਂ ਬਾਅਦ ਤੁਹਾਡੇ ਗੁਰੂ ਗੁਰੂ ਅੰਗਦ ਦੇਵ ਜੀ ਹੋਣਗੇ। ਤਾਂ ਇਸ ਕਰਕੇ ਸਰਬੱਤ ਸੰਗਤਾਂ ਨੂੰ ਸਤਿਗੁਰੂ ਅੰਗਦ ਦੇਵ ਜੀ ਦੇ ਅੱਜ ਗੁਰਤਾ ਗੱਦੀ ਦਿਵਸ ਦੀਆਂ ਵੀ ਲੱਖ ਲੱਖ ਵਧਾਈਆਂ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਹਾਜ਼ਰੀਆਂ ਲਵਾਈਆਂ। ਪਾਤਸ਼ਾਹ ਖੁਸ਼ੀ ਬਖਸ਼ਣ। ਵਿਚਾਰਾਂ ਨੂੰ ਇੱਥੇ ਹੀ ਰੋਕਦੇ ਹਾਂ, ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।